ਗੁਰਫਤਿਹ ਖਾਲਸਾ ਜੀ। ਅੱਜ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਸਾਖੀ ਦੇ ਪਵਿੱਤਰ ਦਿਹਾੜੇ ਨੂੰ ਮਨਾਉਂਦੇ ਹੋਏ ਜਦੋਂ ਦਰਬਾਰ ਸਾਹਿਬ ਨਤਮਸਤਕ ਹੋਏ ਤੇ ਮਨ ਬਹੁਤ ਭਾਵੁਕ ਹੋਇਆ। ਠਾਠਾਂ ਮਾਰਦੀ ਸੰਗਤ ਬਹੁਤ ਹੀ ਜ਼ਿਆਦੇ। ਮੈਂ ਆਪਦੀ ਜ਼ਿੰਦਗੀ 'ਚ ਇੱਕ ਦੋ ਵਾਰ ਪਹਿਲਾਂ ਇੰਨੀ ਹੀ ਸੰਗਤ ਇਕੱਠੀ ਹੋਈ ਵੇਖੀ ਹੋਣੀ ਆ। ਰੱਬ ਜਾਣੇ ਰੱਬ ਕਿਹੜੇ ਰੰਗਾਂ 'ਚ ਰਾਜੀ ਸੀ। ਅੱਜ ਉੱਥੇ ਰੰਗ ਵੇਖੇ, ਮੇਰਾ ਮਨ ਇੰਨਾ ਕੁ ਅੱਜ ਵੀ ਹੁਣ ਬੋਲਿਆ ਨਹੀਂ ਜਾਂਦਾ, ਮਨ ਪ੍ਰਭਾਵਿਤ ਹੁੰਦਾ। ਖਾਲਸਾ ਜੀ, ਚਾਰ ਵਿਸਾਖੀਆਂ ਜ਼ਿੰਦਗੀ 'ਚ ਯਾਦ ਰਹਿਣਗੀਆਂ ਤੁਹਾਨੂੰ। ਪਹਿਲੀ ਵਿਸਾਖੀ ਸੋਲਾਂ ਸੌ ਨੜਿਨਵੇਂ ਵਾਲੀ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ। ਦੂਜੀ ਵਿਸਾਖੀ ਉੱਨੀ ਸੌ ਅਠੱਤਰ ਸ੍ਰੀ ਅੰਮ੍ਰਿਤਸਰ ਸਾਹਿਬ, ਨਿਰੰਕਾਰੀਆਂ ਨਾਲ ਜਿਹੜਾ ਪੰਗਾ ਪਿਆ ਸੀ, ਸਾਡੇ ਤੇਰਾਂ ਸਿੰਘ ਸ਼ਹੀਦ ਕੀਤੇ, ਉਹ ਨਾ ਭੁੱਲਣ ਵਾਲਾ ਦਿਨ ਆ ਸਾਡਾ। ਤੀਜੀ ਵਿਸਾਖੀ ਤੇਰਾਂ ਅਪ੍ਰੈਲ ਦਿਨ ਐਤਵਾਰ ਦੋ ਹਜ਼ਾਰ ਪੱਚੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਠਾਠਾਂ ਮਾਰਦਾ ਸੰਗਤ ਦਾ ਇਕੱਠ ਦੱਸਦਾ ਸੀਗਾ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੀ ਕਾਇਆ ਪਲਟਣ ਵਾਲੀ ਆ। ਖਾਲਸਾ ਜੀ, ਬਹੁਤ ਮਨ ਖੁਸ਼ ਹੋਇਆ ਅੱਜ। ਅੱਜ ਉੱਥੇ ਬਾਪੂ ਤਰਸੇਮ ਸਿੰਘ ਖਾਲਸਾ ਜੀ ਨੇ ਜੋ ਪੰਥ ਨੂੰ ਅਪੀਲ ਕੀਤੀ ਆ ਖਾਲਸਾ ਜੀ, ਧੁਰ ਅੰਦਰ ਤੱਕ ਚੀਰ ਕੇ ਲੈ ਗਈ, ਧੁਰ ਅੰਦਰ ਤੱਕ ਚੀਰ ਕੇ ਲੈ ਗਈ, ਮਨ ਚ ਵਸ ਗਈ। ਅਸੀਂ ਉਹ ਗੱਲ ਤੇ ਪਹਿਰਾ ਦਈਏ ਬਾਪੂ ਜੀ ਦੀ ਗੱਲ ਤੇ। ਸਾਡੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਐਮਪੀ ਖਾਲਸਾ ਫਰੀਦਕੋਟ, ਉਹਨਾਂ ਨੇ ਵੀ ਇੱਕ ਪੰਥ ਨੂੰ ਅਪੀਲ ਕੀਤੀ ਆ, ਉਹਨਾਂ ਨੇ ਬਹੁਤ ਮਨ ਭਾਵੁਕ ਕੀਤਾ। ਸਾਨੂੰ ਉਹਦੇ ਤੇ ਪਹਿਰਾ ਦੇਣ ਦਾ ਫਰਜ਼ ਬਣਦਾ। ਇਹ ਨਾ ਆਖੇ ਬਾਬਾ ਐਵੇਂ ਬੋਲੀ ਜਾਂਦਾ। ਇੱਕ ਤਾਂ ਸੋਲਾਂ ਸੌ ਨੜਿਨਵੇਂ ਵਾਲੀ, ਇੱਕ ਉੱਨੀ ਸੌ ਅਠੱਤਰ ਵਾਲੀ, ਇੱਕ ਆਹ ਵਿਸਾਖੀ ਅੱਜ ਵਾਲੀ ਦੋ ਹਜ਼ਾਰ ਪੱਚੀ ਵਾਲੀ ਤੇ ਦੋ ਹਜ਼ਾਰ ਸਤਾਈ ਵਾਲੀ ਆਉਣ ਵਾਲੀ ਵਿਸਾਖੀ ਨੇ ਉਹ ਪੰਜਾਬ ਦੀ ਕਾਇਆ ਪਲਟ ਕੇ ਰੱਖ ਦੇਣੀ ਖਾਲਸਾ ਜੀ, ਕਾਇਆ ਪਲਟ ਕੇ। ਗੱਲ ਯਾਦ ਰੱਖਿਓ, ਬਾਬੇ ਨੇ ਗੱਲ ਆਖੀ ਸੀਗੀ, ਸੋਨੂੰ ਉਹ ਨਜ਼ਾਰਾ ਮਿਲਣ ਨੂੰ ਮਿਲੂ ਜਿਹੜੇ ਤੁਸੀਂ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀਗੇ। ਮਹਾਰਾਜਾ ਰਨਜੀਤ ਸਿੰਘ ਦਾ ਰਾਜ ਕਿਉਂ ਦੁਨੀਆ ਤੇ ਸਾਰੇ ਫੇਮਸ ਹੋਇਆ ਉਹ ਖਾਲਸਾ ਜੀ? ਉਹ 'ਚ ਤੇਰ ਮੇਰ ਕੋਈ ਨਹੀਂ ਸੀ। ਉਹਦੀਆਂ ਫੌਜਾਂ ਵਿੱਚ ਮੁਸਲਮਾਨ ਵੀਰ ਵੀ, ਹਿੰਦੂ ਵੀਰ ਵੀ, ਈਸਾਈ ਵੀਰ ਵੀ ਤੇ ਸਿੱਖਾਂ ਨੇ ਤਾਂ ਹੋਣਾ ਹੋਣਾ ਸੀਗਾ। ਸਾਰੇ ਧਰਮਾਂ ਨੂੰ ਇਕਜੁੱਟ ਇੱਕ ਤਰਜੀਹ ਤੇ ਰੱਖਿਆ ਜਾਂਦਾ ਸੀ ਖਾਲਸਾ ਜੀ, ਕਿਸੇ ਨਾਲ ਕੋਈ ਵਿਤਕਰਾ ਨਹੀਂ ਸੀਗਾ। ਅੱਜ ਆਉਣ ਵਾਲੀ ਸਤਾਈ ਵਾਲੀ ਵਿਸਾਖੀ ਖਾਲਸਾ ਜੀ, ਉੱਥੇ ਅੱਜ ਸਟੇਜ ਤੇ ਸਾਡੇ ਮੁਸਲਮ ਵੀਰ ਵੀ ਆਏ ਸੀਗੇ, ਬਹੁਤ ਵਧੀਆ ਉਹਨਾਂ ਨੇ ਤਕਰੀਰਾਂ ਕੀਤੀਆਂ ਤੇ ਮਨ ਭਾਵੁਕ ਹੋਇਆ। ਹਿੰਦੂ ਵੀਰ ਵੀ ਸਾਡੇ ਆਏ ਸੀਗੇ, ਉਹਨਾਂ ਨੇ ਵੀ ਆਪਣਾ ਜੋ ਮੁਖਾਰਬਿੰਦ ਵਿੱਚੋਂ ਸ਼ਬਦ ਬੋਲੇ, ਬਹੁਤ ਵਧੀਆ ਬੋਲੇ ਖਾਲਸਾ ਜੀ। ਪਰ ਇੱਕ ਗੱਲ ਯਾਦ ਰੱਖ ਲਿਆ ਜੋ, ਦੋ ਹਜ਼ਾਰ ਸਤਾਈ ਵਾਲੀ ਵਿਸਾਖੀ ਖਾਲਸਾ ਜੀ ਅੱਜ ਤੋਂ ਯਾਦ ਕਰ ਲਓ, ਉਹ ਦੋ ਹਜ਼ਾਰ ਸਤਾਈ ਨਹੀਂ, ਉਹ ਸਤਾਈ ਹੋਊਗੀ ਸਤਾਈ। ਬਸ ਇਹ ਗੱਲ ਨੋਟ ਕਰ ਲਓ, ਦੋ ਹਜ਼ਾਰ ਸਤਾਈ ਵਾਲੀ ਵਿਸਾਖੀ ਨੇ ਪੰਜਾਬ ਦੀ ਕੀ ਦੁਨੀਆ ਤੇ ਨਕਸ਼ਾ ਬਦਲ ਦੇਣਾ ਯਾਰ, ਦੁਨੀਆ ਤੇ ਨਕਸ਼ਾ ਬਦਲ ਦੇਣਾ। ਉੱਥੇ ਕੋਈ ਤੇਰ ਮੇਰ ਨਹੀਂ ਹੋਊਗੀ, ਨਾ ਕੋਈ ਹਿੰਦੂਆਂ ਦੀ ਤੇਰ ਮੇਰ ਹੋਊਗੀ, ਨਾ ਮੁਸਲਮਾਨਾਂ ਦੀ ਹੋਊਗੀ, ਨਾ ਸਿੱਖਾਂ ਦੀ ਹੋਊਗੀ। ਸਾਰੇ ਧਰਮਾਂ ਨੂੰ ਇੱਕੋ ਧਾਗੇ ਵਿੱਚ ਪਰੋਇਆ ਜਾਊਗਾ, ਇੱਕੋ ਨਜ਼ਰ ਨਾਲ ਵੇਖਿਆ ਜਾਊਗਾ, ਇੱਕੋ ਜਿਹੀ ਸਾਰਿਆਂ ਨੂੰ ਸਿੱਖਿਆ ਦਿੱਤੀ ਜਾਊਗੀ। ਸਰਦਾਰ ਜੀ, ਅੱਜ ਸਾਡੇ ਨਾਲ ਸਰਕਾਰਾਂ ਗੱਲਾਂ ਕਰਦੀਆਂ ਵੀ ਸਿੱਖਿਆ ਫ੍ਰੀ ਆ। ਆ ਪੁੱਛ ਕੇ ਵੇਖੋ, ਸਾਡੇ ਫਰੀਦਕੋਟ ਗਰਲ ਕਾਲਜ ਆਪਣਾ ਸਕੂਲ ਆ ਬੱਸ ਸਟੈਂਡ ਦੇ ਨਾਲ, ਕਿੰਨੀ ਕਿੰਨੀ ਫੀਸ ਲਈ ਜਾਂਦੀ ਬੱਚਿਆਂ ਤੋਂ। ਸਰਕਾਰੀ ਕਾਲਜ ਆ ਉਹ, ਸਕੂਲ ਸੱਚ ਸੌਰੀ, ਸਰਕਾਰੀ ਸਕੂਲ ਆ ਤੇ ਸਰਦਾਰ ਜੀ ਗਰਜ ਗਰਲਜ਼ ਕਾਲਜ ਆਪਣਾ ਸਕੂਲ ਆ ਉਹ, ਤੇ ਉਹਦੇ ਵਿੱਚ ਕਿੰਨੀ ਕਿੰਨੀ ਫੀਸ ਲਈ ਜਾਂਦੀ। ਮੇਰੇ ਆਪਦੇ ਬੱਚੇ ਉੱਥੇ ਪੜ੍ਹੇ ਆ। ਸਰਕਾਰਾਂ ਦੀ ਫ੍ਰੀ ਆ? ਕੋਈ ਐਜੂਕੇਸ਼ਨ ਫ੍ਰੀ ਨਹੀਂ ਖਾਲਸਾ ਜੀ। ਸਾਨੂੰ ਢੋਂਗ ਰਚਾਇਆ ਜਾ ਰਿਹਾ ਸਾਡੇ ਅੱਗੇ, ਸਾਨੂੰ ਬੇਵਕੂਫ ਬਣਾ ਰਹੇ ਆ। ਅੱਜ ਉਹੀ ਸਿਮਰੋ ਬੋਲੀ ਜਾਂਦੀ ਸੀ, ਮੈਂ ਕਿਹਾ ਬੜਾ ਇਹਨੂੰ ਬੋਲਣਾ ਆ ਗਿਆ ਬਈ। ਆ ਵੀ ਫਖਰੇ ਕੌਮ, ਜੋ ਉਹਨਾਂ ਨੇ ਬੇੜਾ ਬਹਾਤਾ ਸਾਡੇ ਪੰਥ ਦਾ, ਪਰ ਇਹਨਾਂ ਦਾ ਆਪਦਾ ਬੈਠਾ ਪੰਥ ਉਹਨਾਂ ਲੀਹਾਂ ਤੇ ਫੇਰ ਆਊਗਾ, ਪੰਥ ਉਹਨਾਂ ਲੀਹਾਂ ਤੇ ਫੇਰ ਕੰਮ ਕਰੂਗਾ, ਪੰਥ ਫੇਰ ਕਰ ਜੂਗਾ। ਪਰ ਬਾਦਲ ਕੋ ਤੁਸੀਂ ਸਾਰੀ ਉਮਰ ਕਿਤੇ ਤਾਪ ਨਹੀਂ ਉਹਨੇ ਪੱਟੇ, ਤੁਸੀਂ ਪੰਥ ਨਾਲ ਧਰੋਹ ਕੀਤਾ। ਜਿਨ੍ਹਾਂ ਦਾ ਲੋਕ ਨਾਂ ਲੈ ਕੇ ਖੁਸ਼ ਨਹੀਂ, ਤੁਸੀਂ ਉਹਨਾਂ ਨਾਲ ਸਮਝੌਤੇ ਕੀਤੇ ਆ। ਅੱਜ ਦੇ ਆਖੇ ਯਾਦ ਰੱਖ, ਤੁਹਾਡਾ ਬੇੜਾ ਬਹਿ ਜੂ ਬੇੜਾ। ਜਿਹਨੇ ਵੀ ਪੰਥ ਨਾਲ ਮੱਥਾ ਲਾਇਆ, ਉਹਨਾਂ ਦੇ ਅੱਜ ਦੀਵਾ ਬਾਲਣ ਵਾਲਾ ਕੋਈ ਨਹੀਂਗਾ ਖਾਲਸਾ ਜੀ।